ਜਿਹੜੀ ਤੁਸੀਂ ਇਹ ਵੀਡੀਓ ਦੇਖੋਗੇ ਦੋਸਤੋ, ਇਹ ਵੀਡੀਓ uttrakhand ਦੇ ਰਿਸ਼ੀਕੇਸ਼ ਦੀ ਦੱਸੀ ਜਾ ਰਹੀ ਆ। ਦਰਅਸਲ ਇੱਥੇ ਸਰਦਾਰ ਬੰਦੇ ਦੀ ਮੋਟਰਸਾਈਕਲ ਦੀ ਏਜੰਸੀ ਆ ਤੇ ਉਸ ਮੋਟਰਸਾਈਕਲ ਦੀ ਏਜੰਸੀ ਦੇ ਸਾਹਮਣੇ ਉਹਨੇ ਕਿਸੇ ਨੂੰ ਆਪਣੀ ਕਾਰ ਖੜ੍ਹੀ ਕਰਨ ਤੋਂ ਮਨਾ ਕਰਤਾ ਸੀ ਪਿਆਰ ਦੇ ਨਾਲ, ਪਰ ਉੱਥੋਂ ਦੇ ਜਿਹੜੇ ਲੋਕ ਨੇ ਉਹ ਭੜਕ ਗਏ ਅਤੇ ਏਜੰਸੀ 'ਤੇ ਹਮਲਾ ਕਰਤਾ ਤੇ ਸਰਦਾਰ ਬਾਈ ਦੀ ਪੱਗ ਵੀ ਲਾਹ ਦਿੱਤੀ। ਜੋ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਵੀ ਰਹੇ ਹੋ, ਤਾਂ ਕਿੰਨਾ ਘਟੀਆ ਸਲੂਕ ਕੀਤਾ ਗਿਆ ਉਹਨਾਂ ਦੇ ਨਾਲ। ਪੂਰੀ ਵੀਡੀਓ ਦੇ ਵੱਲ ਆਪਾਂ ਤੁਹਾਨੂੰ ਲੈ ਚੱਲਾਂਗੇ। ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ ਕਿ ਇੱਦਾਂ ਹੀ ਸਰਦਾਰਾਂ ਦੇ ਨਾਲ ਧੱਕਾ ਹੁੰਦਾ ਰਹੇਗਾ। ਇਹ ਵੀਡੀਓ ਤੁਸੀਂ ਦੇਖੋ। ਇਹਨਾਂ ਬੰਦਿਆਂ ਨੇ ਮਿਲ ਕੇ ਸਰਦਾਰ ਬਾਈ ਦਾ ਕਾਫੀ ਨੁਕਸਾਨ ਕੀਤਾ। ਜਿਹੜੀਆਂ ਮੋਟਰਸਾਈਕਲਾਂ ਬਾਹਰ ਖੜ੍ਹੀਆਂ ਸੀ, ਉਹ ਮੋਟਰਸਾਈਕਲਾਂ ਦੀ ਵੀ ਭੰਨ ਤੋੜ ਕੀਤੀ ਗਈ ਅਤੇ ਜਿਹੜੀ ਏਜੰਸੀ ਆ ਉਸ ਦੀ ਤਾਂ ਭੰਨ ਤੋੜ ਕੀਤੀ ਹੀ ਗਈ। ਬਹੁਤ ਜ਼ਿਆਦਾ ਨੁਕਸਾਨ ਕੀਤਾ ਗਿਆ ਉੱਥੋਂ ਦੇ ਲੋਕਾਂ ਦੇ ਵੱਲੋਂ। ਤਾਂ ਇਹ ਮੈਂਟੈਲਿਟੀ ਹੋ ਗਈ ਆ ਅੱਜ ਦੇ ਲੋਕਾਂ ਦੀ, ਬਿਲਕੁਲ ਘਟੀਆਪਨ 'ਤੇ ਉਤਰ ਆਏ ਨੇ।